ਜਿਹੜੇ ਆਪਣੇ ਆਗੂ ਨੇ,
ਲੁਧਿਆਣਾ ਦੇ DC ਦਫਤਰ ਦੇ ਬਾਹਰ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਨੇ ਧਰਨਾ ਲਾ ਦਿੱਤਾ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਸੜਕਾਂ ਤੇ ਉਤਰ ਰਹੇ ਨੇ।
ਸਟੇਜ ਆਪਣੀ ਲੇਟ ਸ਼ੁਰੂ ਹੋਈ
ਕਈ ਵਾਰ ਮੀਟਿੰਗਾਂ ਦੇ ਵਿੱਚ ਵੀ ਕਿਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਰਕਾਰਾਂ ਦੇ ਖਿਲਾਫ ਧਰਨੇ ਦੀ
ਆਪਾਂ ਲੇਟ ਹੋ ਚੁੱਕੇ ਸੀ।
ਆਦੇਸ਼ ਜਾਰੀ ਕਰ ਰਹੇ ਨੇ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਪਰ ਲੁਧਿਆਣਾ ਦੀ ਜਿਹੜੀ ਤਸਵੀਰ ਹੈ DC ਦਫਤਰ ਦੇ ਬਾਹਰ, ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜੀ ਸੜਕ ਹੈ DC ਦਫਤਰ ਨੂੰ ਜਾਂਦੀ ਹੈ, ਉਸ ਸੜਕ ਦੇ ਬਿਲਕੁਲ ਬਾਹਰ ਕਿਸਾਨ ਧਰਨੇ ਤੇ ਬਹਿ ਗਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਔਰ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ, ਚਾਹੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਧਰਨੇ ਤੇ ਬੈਠ ਰਹੇ ਨੇ ਔਰ ਇਹ ਧਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਰਕਾਰ ਦੇ ਖਿਲਾਫ ਤੇਜ਼ ਹੋਏਗਾ।
ਪਹਿਲਾਂ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ, ਕਿਉਂਕਿ ਪ੍ਰੋਗਰਾਮ ਹੁੰਦੇ ਆ
ਮੰਗਾਂ ਕਿਹੋ ਜਿਹੀਆਂ ਨੇ? ਕਿਉਂਕਿ ਪਿਛਲੇ ਦਿਨੀ ਲੁਧਿਆਣਾ ਦੇ ਇਸਰੂ ਭਵਨ ਦੇ ਵਿੱਚ ਕਿਸਾਨਾਂ ਦੀਆਂ ਮੀਟਿੰਗਾਂ ਹੋਈਆਂ, ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗਾਂ ਕੀਤੀਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਧਰਨਾ ਹੋਰ ਤੇਜ਼ ਕਰਨ ਦੀ ਵੀ ਗੱਲ ਆਖੀ।
ਤਹਿਤ ਇਸ ਲਈ ਅੱਛਾ ਜੀ,
ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇਹ ਧਰਨਾ ਲਾਇਆ ਜਾ ਰਿਹਾ ਲੁਧਿਆਣਾ ਦੇ DC ਦਫਤਰ ਦੇ ਬਾਹਰ। ਅਸੀਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਕਿਸਾਨ ਇੱਥੇ ਬੈਠੇ ਨੇ, ਅਸੀਂ ਇਹਨਾਂ ਕੋਲੋਂ ਪੁੱਛਾਂਗੇ। ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕੀ ਕੀ ਮੰਗਾਂ ਨੇ ਤੁਹਾਡੀਆਂ?
ਇਹਦੇ ਕੋਲ
ਇਹ ਮੰਗਾਂ ਨੇ ਜੀ ਜਿਹੜੀਆਂ ਆਪਣੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਨੇ, ਜੋ ਭਗਵੰਤ ਮਾਨ ਸਰਕਾਰ ਨੇ ਅਨੁਸਾਰ ਖੇਤੀ ਨੀਤੀ ਲਾ ਲਾਗੂ ਕਰਨ ਬਾਰੇ ਕਿਹਾ ਸੀ, ਉਹ ਖੇਤੀ ਨੀਤੀ ਆ ਜਿਹੜੀ
ਪਿੰਡ ਦੇ ਵਿੱਚੋਂ, ਬਲਾਕ ਦੇ ਵਿੱਚੋਂ।
ਇਹ ਇਹ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਆ ਔਰ ਇਹ ਲਾਈਵ ਤਸਵੀਰਾਂ ਲੁਧਿਆਣਾ ਦੇ DC ਦਫਤਰ ਦੇ ਬਾਹਰ ਦੀਆਂ ਨੇ।
ਵਹੀਕਲ
ਕਿਸਾਨਾਂ ਦਾ ਇਹੀ ਆਖਣਾ ਹੈ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਮੰਨਿਆ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਕਿੰਨੇ ਝੰਡੇ ਕਿੰਨੇ
ਜਿਹੜੇ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਧਰਨਾ ਆ ਹੁਣੇ ਸ਼ੁਰੂ ਹੋਇਆ ਲੁਧਿਆਣਾ ਦੇ DC ਦਫਤਰ ਦੇ ਬਾਹਰ। ਔਰ ਮੰਗਾਂ ਕਿਹੋ ਜਿਹੀਆਂ ਨੇ, ਕੀ ਮੰਗਾਂ ਨੇ? ਤੁਸੀਂ ਅੱਜ ਇੱਥੇ ਧਰਨੇ ਤੇ ਬੈਠੇ ਹੋ DC ਦਫਤਰ ਦੇ ਬਾਹਰ, ਕੀ ਮੰਗਾਂ ਕੀ ਨੇ ਪੰਜਾਬ ਸਰਕਾਰ ਦੇ ਖਿਲਾਫ ਤੁਸੀਂ ਧਰਨਾ ਲਾਇਆ?
ਚਾਹੇ ਕਿਸੇ ਪਿੰਡ ਦੇ ਵਿੱਚੋਂ
ਅੱਜ ਦਾ ਧਰਨਾ ਮਾਨ ਸਰਕਾਰ ਵੱਲੋਂ ਚੋਣ ਵਾਅਦਿਆਂ ਦੇ ਵਿੱਚ ਇੱਕ ਵਾਅਦਾ ਹੋਰ ਕੀਤਾ ਗਿਆ ਸੀ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਪੱਖੀ ਖੇਤੀ ਨੀਤੀ ਲੈ ਕੇ ਆਵਾਂਗੇ, ਪਰ ਉਹ ਖੇਤੀ ਨੀਤੀ ਕਿਤੇ ਨਹੀਂ ਦਿਖਾਈ ਦਿੰਦੀ। ਉਹਦਾ ਕਮਿਸ਼ਨ ਬਣਾਇਆ ਹੋਇਆ, ਉਹਦੇ ਲਈ ਰਾਇਆਂ ਵੀ ਮੰਗ ਲਈਆਂ ਨੇ, ਉਹਦੇ ਲਈ ਸਲਾਹ ਵੀ ਕਰ ਲਈਆਂ ਨੇ, ਉਹਦੇ ਲਈ ਅਮਰੀਕਾ ਦੀ ਕੰਪਨੀ ਵੀ ਸੱਦ ਲਈ ਆ ਸਲਾਹਾਂ ਦੇਣ ਦੇ ਲਈ। ਅੱਜ ਦਾ ਧਰਨਾ ਪੰਜਾਬ ਸਰਕਾਰ ਦਾ ਧਿਆਨ ਇਸ ਗੱਲ ਵੱਲ ਖਿੱਚਣ ਦੇ ਲਈ ਬਈ ਜਿਹੜੀ ਖੇਤੀ ਨੀਤੀ ਆ ਉਹ ਦਰਮਿਆਨੇ ਥੋੜ ਜ਼ਮੀਨੇ ਬੇਜ਼ਮੀਨੇ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੀ ਬਣਾਈ ਜਾਵੇ।
ਇਹ ਖੇਤੀ ਨੀਤੀ ਉਹ ਪਿਛਲੀਆਂ ਸਰਕਾਰਾਂ ਵਾਂਗੂ ਉਹ ਵੱਡੇ ਜ਼ਗੀਰਦਾਰਾਂ ਨੂੰ ਫਾਇਦੇ ਦੇਣ ਵਾਲੀ ਨਾ ਹੋਵੇ। ਇਹ ਜਿਹੜੀ ਖੇਤੀ ਨੀਤੀ ਆ, ਇਹ ਰੁਜ਼ਗਾਰ ਨੂੰ ਸਮਾਉਣ ਵਾਲੀ ਹੋਵੇ। ਇਹ ਖੇਤੀ ਨੀਤੀ ਵੱਧ ਤੋਂ ਵੱਧ ਹੱਥਾਂ ਨੂੰ ਆਪਣੇ ਕੰਮ 'ਚ ਕੰਮ ਦੇ ਵਿੱਚ ਲਾਵੇ।
ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਰਣਨੀਤੀ ਰਹੇਗੀ ਉਗਰਾਹਾਂ ਵੱਲੋਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਥੇ ਬੈਠੇ ਹੋ, ਇਹ ਧਰਨੇ ਤੋਂ ਬਾਅਦ ਅਗਲਾ ਪੜਾਅ ਕੀ ਹੈ? ਡੀਸੀ ਦਫਤਰ ਤੱਕ ਜਾਓਗੇ, ਅੰਦਰ ਤੱਕ?
ਦਸ ਤਰੀਕ, ਅਸੀਂ ਅੱਜ ਛੇ ਤਰੀਕ 'ਚ ਬੈਠੇ ਆ, ਦਸ ਤਰੀਕ ਤੱਕ ਲਗਾਤਾਰ ਇੱਥੇ ਬੈਠਾਂਗੇ। ਦਸ ਤਰੀਕ ਨੂੰ ਵੱਡੇ ਇਕੱਠ ਕਰਕੇ, ਵੱਡੇ ਇਕੱਠਾਂ ਦੇ ਵਿੱਚ ਐਲਾਨ ਕਰਕੇ ਅਗਲੇ ਐਕਸ਼ਨ ਦਾ।
ਇਹ ਅਣਮਿੱਥੇ ਸਮੇਂ ਦੇ ਲਈ ਧਰਨਾ?
ਨਹੀਂ ਨਹੀਂ, ਛੇ ਤੋਂ ਦਸ ਤੱਕ, ਹਾਂ, ਮਿੱਥੇ ਹੋਏ ਸਮੇਂ ਦਾ ਧਰਨਾ ਇਹ ਛੇ ਤੋਂ ਦਸ ਤੱਕ ਚੱਲੂਗਾ ਤੇ ਦਸ ਤਰੀਕ ਨੂੰ ਵੱਡੇ ਐਲਾਨ ਕਰਕੇ ਉੱਠਾਂਗੇ।
ਹਾਂ ਹਾਂ ਹੂੰ ਤੇ ਕਿੰਨੇ ਵਜੇ ਤੱਕ ਬੈਠੇ ਹੋ ਤੁਸੀਂ ਇੱਥੇ ਧਰਨੇ ਤੇ?
ਅਜੇ ਸ਼ੁਰੂ ਕੀਤਾ, ਪ੍ਰਬੰਧ ਬਣਾਉਣੇ, ਅੱਜ ਪਹਿਲਾ ਦਿਨ ਹੈ, ਪ੍ਰਬੰਧ ਕਰਨ ਦੇ ਵਿੱਚ ਦਿੱਕਤਾਂ ਆ ਜਾਂਦੀ।
ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਜਾਵੇਗਾ ਫਿਰ?
ਨਹੀਂ ਨਹੀਂ ਨਹੀਂ, ਮੰਗ ਪੱਤਰ ਸਾਡੇ ਪਹੁੰਚੇ ਹੋਏ ਨੇ ਸਾਰੀਆਂ।
ਸੋ ਇਹ ਧਰਨਾ ਇੱਥੇ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਉਗਰਾਹਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧਰਨਾ ਹੋਰ ਤੇਜ਼ ਹੋਵੇਗਾ, ਪੰਜਾਬ ਸਰਕਾਰ ਦੇ ਖਿਲਾਫ ਇਹ ਹੱਲਾ ਬੋਲਿਆ ਜਾ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇਹਨਾਂ ਕਿਸਾਨਾਂ ਦੇ ਧਰਨੇ ਦੀਆਂ ਤਸਵੀਰਾਂ ਵਿਖਾਉਂਦੇ ਰਵਾਂਗੇ।
ਸਮਝਦਾਰ ਬੰਦੇ ਨੇ ਜਿਹੜੇ ਸਾਰੇ ਸੁਣਦੇ ਆ, ਪਰ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ। ਚਲੋ ਉਹਨਾਂ ਦੀ ਖੁਸ਼ੀ ਹੈ। ਤੇ
ਜਿਸ ਤਰ੍ਹਾਂ ਦੇ ਨਾਲ ਕਿਸਾਨ ਹਮੇਸ਼ਾ ਸੜਕਾਂ ਤੇ ਉਤਰਦਾ ਆ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਧਰਨਾ ਹੋਵੇ, ਚਾਹੇ ਸੂਬਾ ਸਰਕਾਰ ਦੇ ਖਿਲਾਫ ਹੋਵੇ, ਔਰ ਇਹ ਕਿਸਾਨਾਂ ਦੀ ਗਿਣਤੀ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧਰਨਿਆਂ ਦੇ ਵਿੱਚ ਵੱਧ ਰਹੀ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕਈ ਤਰ੍ਹਾਂ ਦੀਆਂ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਗਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਹ ਧਰਨਾ ਜਿਹੜਾ ਹੈ ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ ਭਾਰਤ ਬੰਦ ਦੀ ਵੀ ਇੱਕ ਕਾਲ ਦਿੱਤੀ ਗਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਇਸੇ ਤਰ੍ਹਾਂ ਕਿਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਕਰਦੇ ਰਹਿਣਗੇ।
ਮੈਂ ਤਾਂ ਵੈਸੇ ਪਹਿਲਾਂ ਕਾਫੀ ਗੱਲ ਕਰ ਗਿਆ ਸੀਗਾ, ਤੇ ਅੱਜ ਸੜਕਾਂ ਤੇ ਬੈਠਣ ਦਾ ਸਾਡਾ ਕਾਰਨ ਕੀ ਆ? ਜਿਹੜਾ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਘਾਤਕ ਆ ਰਿਹਾ। ਕੇਂਦਰ ਸਰਕਾਰ ਇਹੋ ਜਿਹੇ ਕਾਨੂੰਨ ਲੈ ਕੇ ਆਈ ਆ ਪਿਛਲੇ ਸੈਸ਼ਨ ਦੇ ਵਿੱਚ, ਉਹ ਜਿਹੜੇ ਕਿ ਸਾਰੇ ਪਾਸ ਕਰ ਦਿੱਤੇ ਗਏ ਨੇ। ਉਹ ਬਹੁਤ ਕੁਝ ਭਰਾਵੋ ਉਹਦੇ ਵਿੱਚ ਬਦਲ ਦਿੱਤਾ ਗਿਆ, ਜਿਵੇਂ ਕਿ ਉਹ ਹਿੱਟ ਐਂਡ ਰਨ ਵਾਲਾ ਕਾਨੂੰਨ ਤੁਹਾਡੇ ਸਾਰਿਆਂ ਦੇ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਟਰੱਕਾਂ ਵਾਲੇ ਡਰਾਈਵਰ ਜ਼ਿਆਦਾ ਉਹ ਵੀਰ ਉਹਨਾਂ ਨੂੰ ਚੁੜਿਆ ਸੀ। ਵੈਸੇ ਤਾਂ ਅਸੀਂ ਵੀ ਉਹਦੇ ਮਾਰ ਹੇਠ ਆਉਂਦੇ ਆ, ਜਿਹੜੇ ਵੀ ਟੂ ਵੀਲਰ ਵੀ ਚਲਾਉਂਦੇ ਆ ਜਾਂ ਕਾਰਾਂ ਚਲਾਉਂਦੇ ਆ ਜਾਂ ਬੱਸਾਂ ਚਲਾਉਂਦੇ ਆ, ਸਾਰੇ ਉਹਦੀ ਮਾਰ ਹੇਠ ਆਉਂਦੇ ਨੇ।
ਮੈਂ ਆਪਣੇ ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ ਦੁਬਾਰਾ ਫਿਰ ਹਾਜ਼ਰ ਹੋਵਾਂਗਾ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ। ਤਦ ਤੱਕ ਇਹਨਾਂ ਤਸਵੀਰਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਇਹ ਇਸੇ ਤਰ੍ਹਾਂ ਹੋਰ ਜਿਹੜਾ ਇੰਡੀਅਨ ਪੈਨਲ ਕੋਡ ਆ, ਉਹਦੇ ਵਿੱਚ ਵੀ ਬਹੁਤ ਤਬਦੀਲੀਆਂ ਕੀਤੀਆਂ ਗਈਆਂ ਨੇ।